ਹਾਂ ਬਾਈ, ਆ ਗਿਆ, 15-20 ਮਿੰਟਾਂ 'ਚ ਆ ਗਿਆ, ਬਸ ਆ ਗਿਆ।
ਓਏ ਆ ਗਿਆ।
ਆ ਗਿਆ, ਆ ਗਿਆ, ਬਸ ਆ ਗਿਆ।
ਆ ਲੈ, ਉਹਨੇ ਉੱਡ ਜਾਣਾ ਬਾਈ।
ਬਾਈ, ਹੁਣ ਜਾਊਗਾ।
ਓਏ ਆ ਗਏ। ਓਏ ਚਲਾ ਦੇ ਬਾਈ, ਕੋਈ ਨਾ। ਬਾ ਹੁਣ ਸਾਰੇ ਆ ਗਏ, ਉਹ ਆ ਗਏ, ਸਾਰੇ ਆ ਗਏ, ਸਾਰੇ ਆ ਗਏ, ਐ ਨਾ ਕਰ ਯਾਰ। ਬਸ 10 ਮਿੰਟਾਂ ਦਾ ਕੰਮ ਹੈਗਾ।
ਖਾਲੀ ਚੱਲੂ ਮੇਰਾ ਪਿਓ, ਤੂੰ ਤਾਂ ਬੈਠਾ।
ਆ ਜਾ, ਆ ਜਾ ਬਾਈ ਬਣ ਕੇ, ਆ ਜਾ, ਆ ਜਾ, ਗੁੱਸਾ ਨਹੀਂ ਕਰੀਦਾ ਹੁੰਦਾ।
ਉਹ ਆ ਜਾ ਭਾਈ ਬਣ ਕੇ, ਪੱਠਾ ਡਾਂਗਾ ਮੇਰਾ ਪਿਓ, ਆ ਜਾ ਯਾਰ, ਮੈਨੂੰ ਕਿਉਂ ਬਰਬਾਦ ਕਰਦੇ ਹੋ?
ਨਹੀਂ, ਨਹੀਂ, ਜਾਣਾ ਨਹੀਂਗਾ। ਆਉਂਦੇ ਆ, ਆਉਂਦੇ ਆ ਬਾਈ, ਆਉਂਦੇ ਆ। ਉਹ ਬਾਈ ਜਾਂਦਾ, ਤੁਸੀਂ ਆ ਜਾਓ ਨਾ ਯਾਰ। ਉਹ ਆ ਗਏ, ਆ ਗਏ, ਚੱਲ ਆ ਗਏ। ਬਾਈ ਐਂ ਆ ਵੀ ਹੋਰ ਵੀ ਕਿਸੇ ਪਾਸੇ ਟਾਈਮ ਦਿੱਤਾ ਹੁੰਦਾ ਕਿਸੇ ਬੰਦੇ ਨੂੰ, ਹਨਾ, ਵੀ ਇਹ ਤਾਂ ਹੁਣ ਆਰਾਮ ਨਾਲ ਬੈਠੇ। ਟਾਈਮ ਕਿੰਨਾ ਹੋ ਗਿਆ? ਹੋਰ ਕਿਹਨੂੰ ਕਿਹਨੂੰ ਬਾਈ ਟਾਈਮ ਦਿੱਤਾ ਹੋਇਆ ਤੂੰ?
ਮੈਂ ਸਰ੍ਹੋਂ ਕੱਢਣ ਜਾਣਾ ਵੀਰੇ।
ਸਰ੍ਹੋਂ ਕੱਢਣ ਜਾਣਾਗਾ ਤੇ ਇਹ ਆਰਾਮ ਨਾਲ ਬੈਠੇ ਹੈਗੇ। ਤੂੰ ਕਹੇ ਨਾ ਬਾਈ ਇਹਨਾਂ ਨੂੰ ਮਾੜਾ ਜਿਹਾ।
ਤੋਰ ਤਾਂ ਫੇਰ ਹੀ ਆਏਗਾ।
ਚਲੋ, ਬਹੁਤ ਦਮ ਲੈ ਲਿਆ। ਉਹ ਨਾ ਖੋਲ ਬਾਈ, ਆ ਗਏ। ਐਂ ਕਾਹਨੂੰ ਗੁੱਸਾ ਕਾਹਨੂੰ ਕਰਦਾ ਯਾਰ, ਹੁਣ ਕੱਢ ਦਾਂਗੇ, 10 ਮਿੰਟਾਂ ਦਾ ਕੰਮ ਆ। ਲੈ ਮੁੰਡੇ ਤਾਂ ਉਹ ਆ ਗਏ। ਤੂੰ ਕੇਰਾਂ ਟਰੈਕਟਰ ਸਟਾਰਟ ਕਰ, ਚੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਇਸ ਟਾਈਮ ਫਿਰਦੇ ਆਂ ਬਾਈ, ਜਿੱਥੇ ਆਪਾਂ ਕਮਰੇ 'ਚ ਰਹਿੰਦੇ ਆ, ਫੁੱਟਬਾਲ ਖੇਡਦੇ ਹੁੰਦੇ ਆ ਸਵੇਰੇ, ਉਹ ਗਰਾਊਂਡ 'ਚ, ਠੀਕ ਆ। ਤੇ ਉਹ ਸਾਹਮਣੇ ਪਿੱਛੇ ਹੜੰਬਾ ਚੱਲੀ ਜਾਂਦਾਗਾ, ਕਣਕ ਕੱਢੀ ਜਾਂਦੇ ਆ ਮੁੰਡੇ ਆਪਣੇ ਲਿਹਾਜੀ ਹੈਗੇ, ਯਾਰ ਦੋਸਤ ਆਪਣੇ ਜਿਹੜੇ ਨਾਲ ਰਹਿੰਦੇ ਹੈਗੇ। ਚੱਲਦੇ ਆ ਆਪਾਂ, ਦੇਖਦੇ ਆ ਨੌਜਵਾਨ ਕਿਵੇਂ ਕੱਢਦੇ ਆ ਕਣਕ ਅੱਜ ਹੜੰਬੇ ਤੇ। ਮੋਟਰਸਾਈਕਲ ਦੇ ਪਿੱਛੇ ਲਿਖਿਆ ਬਾਈ ਕਬੱਡੀ, ਤੁਸੀਂ ਦੇਖ ਲਓ। ਬਣਾਉਣਾ, ਬਣਾਉਣਾ। ਵੀ ਮੁੰਡੇ ਸਾਰੇ ਕਬੱਡੀ ਖੇਡਣ ਵਾਲੇ ਆ ਇਹ ਆਪਣੇ। ਆਹ ਦੇ ਕਬੱਡੀ ਵਾਲੇ ਆ ਇਹ ਸਾਰੇ ਮੁੰਡੇ ਜਿਹੜੇ ਕਣਕ ਕੱਢੀ ਜਾਂਦੇ ਹੈਗੇ, ਹੜੰਬੇ ਤੇ ਲੱਗੇ ਪਏ ਆ। ਉਸਤਾਦ ਜੀ, ਹੜੰਬਾ ਤੇਰਾ ਹੈਗਾ? ਪਹਿਲਾਂ ਮੈਨੂੰ ਐਂ ਦੱਸੋ ਜੀ, ਕਿੰਨੇ ਮਾਡਲ ਆ ਤੁਹਾਡੇ ਕੋਲ ਹੜੰਬਾ? ਅੱਜ ਕੱਲ੍ਹ ਨਵੇਂ ਤਾਂ ਬਹੁਤ ਘੱਟ ਆਉਂਦੇ ਹੈਗੇ।
ਇਹ ਤੇ ਬਾਹਲਾ ਨਵਾਂ।
ਕਿੰਨਾ ਫੇਰ ਵੀ ਕਿੰਨਾ ਕੁ ਯਾਦ ਹੋਊ ਕੋਈ ਐਸਟੀਮੇਟ?
ਕੀ ਪਤਾ ਕਿੰਨਾ ਕੁ ਜੀ, ਆਪਣੇ ਐਸਟੀਮੇਟ ਮੈਂ।
ਸੋਨੂੰ ਲਏ ਨੂੰ ਕਿੰਨੇ ਸਾਲ ਹੋ ਗਏ ਹੜੰਬਾ?
ਇਹਨੂੰ 3 ਸਾਲ ਹੋ ਗਏ, ਮੈਨੂੰ ਹੋ ਗਏ 5-6 ਸਾਲ ਹੋ ਗਏ।
5-6 ਸਾਲ ਹੋ ਗਏ?
ਹਾਂਜੀ।
ਪਰ ਮਾਡਲ ਤਾਂ ਬਾਹਲਾ ਨੀਵਾਂ ਹੈਗਾ ਨਾ ਦੇਖਣ ਨੂੰ ਤਾਂ।
ਹਾਂਜੀ। ਨਾ, ਵਧੀਆ ਚੱਲਦਾ ਜੀ।
ਤੇ ਚੱਲਦਾ ਤਾਂ ਵਧੀਆ ਹੈਗਾ। ਹਾਂ, ਵਧੀਆ ਕਣਕ ਕੱਢੀ ਜਾਂਦਾਗਾ।
ਹਾਂਜੀ।
ਤੇ ਐਂ ਦੱਸੋ ਵੀ ਹੁਣ ਇਹ ਹੜੰਬੇ ਦਾ ਕੰਮ ਕਿੰਨਾ ਕੁ ਰਹਿ ਗਿਆ ਤੁਹਾਡੇ ਕੋਲ?
ਕਿਵੇਂ ਸੀ ਆ, ਬਥੇਰਾ ਪਿਆ ਜੀ ਹਾਲੇ।
ਵੀ ਹੁਣ ਲੋਕ ਹੱਥੀਂ ਤਾਂ ਕਣਕਾਂ ਵੱਢਦੇ ਨਹੀਂ, ਮਸ਼ੀਨਾਂ ਤੋਂ ਵਢਾਉਂਦੇ ਹੈਗੇ। ਤੇ ਵੀ ਕਿੰਨਾ ਕੁ ਕੰਮ, ਅੱਗੇ ਤਾਂ ਹੜੰਬਿਆਂ ਨੂੰ ਬਾਰੀ ਨਹੀਂ ਆਉਂਦੀ ਸੀਗੀ, ਹੁਣ ਕਿੰਨਾ ਕੁ ਕੰਮ ਹੈਗਾ?
ਹੁਣ ਤੇ ਸਾਡੇ ਕੋਲ ਸਰ੍ਹੋਂ ਦਾ ਕੰਮ ਹੈ ਜੀ।
ਕੱਲੀ ਸਰ੍ਹੋਂ ਦਾ ਕੰਮ ਆ?
ਹਾਂ।
ਵੀ ਕਣਕ ਦਾ ਕੰਮ ਘੱਟ ਆ ਬਹੁਤ।
ਹਾਂ,
ਕੰਮ ਕਣਕ ਦਾ ਤਾਂ ਕੋਈ ਆਉਂਦਾਗਾ।
ਹਾਂਜੀ, ਹਾਂਜੀ।
ਮਸ਼ੀਨਾਂ ਤੇ ਵਢਾ ਲੈਂਦੇ ਆ ਨਾ ਜੀ।
ਹਾਂਜੀ, ਹਾਂਜੀ।
ਮਸ਼ੀਨਾਂ ਨਾਲ ਹੀ ਵੱਢੀ ਜਾਂਦੀ ਆ ਬਈ ਹੁਣ ਤਾਂ ਕਣਕ ਤੂੜੀ ਸਾਰਾ ਕੁਝ ਮਸ਼ੀਨਾਂ ਹੀ ਕਰਦੀਆਂ ਹੈਗੀਆਂ। ਹੜੰਬੇ ਤਾਂ ਖਤਮ ਹੀ ਹੋ ਗਏ, ਕਿਤੇ ਹੀ ਦੇਖਣ ਨੂੰ ਮਿਲਦਾ ਹੈਗਾ।
ਹਾਂਜੀ ਹਾਂਜੀ।
ਪਿੰਡ ਕਿਹੜਾ ਬਾਈ ਤੁਹਾਡਾ?
ਚੱਕ ਸਿੰਘ ਵਾਲੇ ਜੀ।
ਚੱਕ ਬਖਤੂ, ਚੱਕ ਫਤਿਹ ਸਿੰਘ ਵਾਲਾ।
ਚੱਕ ਫਤਿਹ ਸਿੰਘ ਵਾਲੇ ਜੀ।
ਠੀਕ ਆ ਜੀ, ਠੀਕ ਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਬਾਈ, ਜਿਹੜੇ ਮੁੰਡੇ ਕਣਕ ਕੱਢੀ ਜਾਂਦੇ ਆ, ਇਹ ਸਾਰੇ ਨਾ ਸਪੋਰਟਸਮੈਨ ਆ। ਤੇ ਤੁਹਾਨੂੰ ਇਹ ਕੰਮ ਕਰਨ ਵਾਲੇ ਕੱਪੜਿਆਂ 'ਚ ਘੱਟ ਤੇ ਕਿਉਂਕਿ ਸਪੋਰਟਸਮੈਨ ਜ਼ਿਆਦਾ ਕਹਿਣਾ। ਕਿਵੇਂ ਕੁਲਦੀਪ ਬਾਈ, ਠੀਕ ਆ? ਹੋਰ ਗੱਗੀ ਜੀ, ਉਸਤਾਦ ਜੀ ਕਿਵੇਂ ਬਾਈ? ਲੱਗੇ ਪਏ ਆ ਮੁੰਡੇ। ਉਹ ਦੇਖੋ ਲੋਹਗੜ੍ਹ ਮੁੰਡਾ ਆਉਂਦਾ ਹੈਗਾ। ਲੋਹਗੜ੍ਹ ਅਸਲ ਕਿਸਾਨ ਹੈਗਾ ਗਾ। ਲੋਹਗੜ੍ਹ ਦੇ ਬਸ ਕੱਲੇ ਜੁੱਤੇ ਨਹੀਂ, ਜੋੜੇ ਨਹੀਂ ਪਾਏ, ਜਿਹੜੇ ਜੋੜਿਆਂ ਦੀ ਘਾਟ ਮਾਰ ਗਈ। ਲੋਹਗੜ੍ਹਾ ਹੋਰ ਠੀਕ ਆ?
ਹੈਲੋ ਹੈਲੋ ਹੈਲੋ, ਠੀਕ ਆ।
ਕੱਢੀ ਜਾਂਦੇ ਆ। ਪਰ ਕੀ ਗਰਮੀ ਕਿੰਨੀ ਕੁ ਲੱਗਦੀ ਆ?
ਬਾਹਲੀ ਗਰਮੀ ਨਾ ਲੱਗਦੀ ਆ ਭਰਾਵਾ, ਕਹਿੰਦੇ ਨੇ ਹੁੰਦੇ ਕੰਮ ਭੰਨ ਦਿੰਦਾ ਹੱਡ ਹੱਡ ਮਿੱਤਰਾ, ਉਹ ਗੱਲ ਹੋਈ ਪਈ ਆ।
ਹੈਂ,
ਕੰਮ ਬਹੁਤ ਔਖਾ ਹੈ।
ਕਿਵੇਂ ਦੁੱਲਾ ਜੀ? ਦੁੱਲਾ ਭੂੰਦੜ ਵਾਲਾ ਬਾਈ ਕਬੱਡੀ ਪਲੇਅਰ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਸਾਰੇ ਮੁੰਡੇ ਕਬੱਡੀ ਖੇਡਣ ਵਾਲੇ ਆ ਜਿਹੜੇ ਅੱਜ ਕੰਮ ਕਰੀ ਜਾਂਦੇ ਹੈਗੇ।
ਆਪਣਾ ਵੀਰੇ ਨਾਂ ਕੀ ਆ?
ਮੇਰਾ ਨਾਂ ਹੈਗਾ ਜੀ ਬਿੱਟੂ।
ਤੂੰ ਦੇਖੀ ਮਾੜੇ ਤੇਰਾ ਇਹ ਸਾਹਮਣੇ ਆਇਆ ਕਰਕੇ।
ਆਹ ਦੇਖਦੇ ਆ ਜੀ, ਆਜੋ ਦੱਸੋ। ਤੂੜੀ ਇੱਕ ਨੰਬਰ ਬਣਾਉਂਦਾ ਤੁਹਾਡਾ ਹੜੰਬਾ।
ਠੀਕ ਆ ਜੀ, ਠੀਕ ਆ। ਦੇਖ ਲਈ ਤੈਨੂੰ ਬਣਾ ਦੇ ਕਣਕ।
ਆਹ ਦੇਖੋ ਉਧਰ ਬੱਬੂ ਭਲੇਰੀਆ ਕਬੱਡੀ ਪਲੇਅਰ। ਕਿਵੇਂ ਆ ਬਾਈ ਓਏ? ਨੀਟੂ ਤੇ ਨਾਟਾ ਲੱਗੇ ਪਏ ਹੜੰਬੇ ਤੇ।
ਇੱਧਰ ਬਣਾ ਕਣਕ ਦੀ ਬਣਾਈ ਮੜੀ।
ਇਧਰ ਭਲੇਰੀਏ ਦਾ ਡੈਡੀ ਸਾਹਿਬ, ਫਾਦਰ ਸਾਹਿਬ ਬੱਠਲ ਮਿਣੀ ਜਾਂਦੇ ਆ।
ਉਹਨਾਂ ਕਣਕ ਦੀ ਥੋੜਾ ਜਿਹਾ
ਐ ਬੱਠਲਾਂ ਦਾ ਕੀ ਹਿਸਾਬ ਕਿਤਾਬ ਹੁੰਦਾਗਾ?
ਉਹ ਤਾਂ ਕੋਈ ਨੀ ਕਰਨਾ, ਕਣਕ ਦੀ ਦਿਖਾਓ ਵੀੜੀ ਮੜੀ।
ਕਣਕ ਦੀ ਦਿਖਾਉਣਾ ਵੀਡੀਓ ਪੂਰੀ ਚੰਗੀ ਮੋਟੀ ਆ, ਮੋਟੇ ਆ ਦਾਣੇ ਵਧੀਆ। ਨਾ ਇਹ ਤਾਂ ਦੱਸ ਵੀ ਇਹਦਾ ਕੀ ਹਿਸਾਬ ਕਿਤਾਬ ਕੀ ਚੱਲਦਾ ਹੁੰਦਾਗਾ? 5000 ਰੁਪਈਆ ਕਿੱਲਾ, 5000 ਰੁਪਈਆ ਕਿੱਲੇ ਦਾ, ਠੀਕ ਆ।
5000 ਰੁਪਏ ਕਿੱਲੇ ਦਾ।
ਤੇ ਕਣਕ ਦਾ ਕੀ ਹਿਸਾਬ ਕਿਤਾਬ ਹੈ ਜੇ ਪੀਪੀਆਂ ਜੇ ਉਸ ਲੋਟ ਕਰਨੀ ਹੋਵੇ ਢੋਲੀਆਂ ਮਿਣ ਕੇ?
ਢੋਲੀਆਂ ਹਰ ਮੈਸਾ।
ਹਾਂ, 18ਵਾਂ ਹਿੱਸਾ ਢੋਲੀ ਦਾ ਤੇ 5 ਕਿੱਲੇ 5000 ਰੁਪਈਆ ਕਿੱਲੇ ਦਾ ਲੈਣੇ ਹੋ। ਤੇ ਤੂੜੀ ਤਾੜੀ 'ਚ ਤਾਂ ਕੋਈ ਗੱਲਬਾਤ ਨਹੀਂ।
ਨਾ ਨਾ, ਕੋਈ ਨਹੀਂ,
ਠੀਕ ਆ। ਤੇ ਜੇ ਹੜੰਬਾ ਖੜ ਜੇ ਵਿੱਚ ਦੀ?
ਕੋਈ ਨਹੀਂ ਖੜਦਾ।
ਨਹੀਂ ਖੜਦਾ, ਪੱਕੀ ਗਾਰੰਟੀ ਆ।
ਨਹੀਂ ਨਹੀਂ,
ਹੈਂ, ਪੁਰਾਣਾ ਸੁੱਕਾ ਕਿੰਨੇ ਮਾਡਲ ਹੋਊਗਾ ਇਹ?
ਇਹਦੇ ਹਾਲ ਦਾ ਹੀ ਆ।
ਸੁੱਕਾ ਕਹਿੰਦਾ ਬਾਈ ਦੇ ਹਾਣ ਦਾ ਹੀ ਹੜੰਬਾ। ਆਸ਼ਾ ਕਰੀ ਜਾਂਦਾ ਕਿੱਟ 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 ਕਿੱਟ।
ਇੱਥੋਂ ਭਰੀਆਂ ਚੱਕਣੀਆਂ ਪੂਰੀਆਂ ਔਖੀਆਂ। ਇੱਕ ਤਾਂ ਤੂੜੀ ਪੈਂਦੀ ਹੈਗੀ। ਆ ਜਿਹੜੀਆਂ ਮੂਹਰੇ ਊਂ ਤਾਂ ਪਹਿਲਾਂ ਪਾਸੇ ਕਰ ਲਈਆਂ ਸੀਗੀਆਂ, ਬਹੁਤ ਭਰੀਆਂ ਮੂਹਰੇ ਜਿਹੜੀਆਂ ਪਈਆਂ ਸੀ, ਪਰ ਫਿਰ ਵੀ ਕੁਛ ਕੁ ਰਹਿ ਜਾਂਦੀਆਂ ਗੀਆਂ। ਇੱਥੇ ਗਲ ਵਾਹਲਾ ਭਰਦਾ ਗਾ ਤੂੜੀ ਨਾਲ। ਗੱਗੀ ਨੇ ਦੇਖੋ ਕਿ ਮੂੰਹ ਸਿਰ ਵਲੇਟਿਆ ਪਿਆ ਸੁੱਕਿਆ ਪਾਣੀ। ਲੰਬੇ ਦੇ ਪਾਣੀ ਉੱਤੇ ਹੀ ਬਣਾਉਣਾ ਪਿਆਉਣਾ ਪੈਂਦਾ।
ਥੋੜਾ ਬਾਬਾ ਹਲਦੇ ਆ।
ਆ ਜਾਓ, ਆ ਜਾਓ ਮੁੰਡਿਓ।
ਮੈਂ ਫੇਰ ਫੇਰ ਚੱਲ ਪਿਆ ਸੀ।
ਬੱਬੂ ਕਹਿੰਦਾ, ਇਹ ਕਹਿੰਦਾ ਪਾਣੀ ਪੀਣਾ ਗਾ। ਕਿਉਂ ਬਾਈ, ਕੀ ਹਾਲ ਆ? ਹੜੰਬੇ ਤੇ ਤਾਂ ਰੁੱਗ ਲਾਉਂਦਾ।
ਐਕਸਪੀਰੀਅੰਸ ਕੀ ਕਹਿੰਦੇ ਹੁੰਦੇ ਆ? ਐਕਸਪੀਰੀਅੰਸ ਹੁੰਦਾ ਤਕੜਾ।
ਆ ਜਾ ਨਾਟੇ।
ਹਾਂ ਬਾਈ। ਹਾਂ, ਤੂੰ ਤਾਂ ਖੜ ਜਾ, ਖੜ ਜਾ ਕਰੀ ਭਰੀ ਦੇ ਕੇ ਫੇਰ ਉੱਤੇ ਮਾਰ।
ਕੰਡ ਥੱਲੇ ਕਰ ਦੇਣਾ ਤੂੰ।
ਇਹ ਨਹੀਂ
ਓਏ ਮੋਦੀ ਸਾਈਡ ਬੰਦਾ ਉਹ ਦੂਜਾ ਬਣਾ ਮੋਦੀ ਸਾਈਡ ਹੁੰਦੇ ਆ।
ਇਹ ਨਹੀਂ ਨਿਕਲਦੇ।
ਭੁੱਲ ਜਾਂਦਾ ਬੰਦਾ ਮੰਨ ਲਓ
ਉਹ ਫੱਟੀ ਮੈਂ ਲਵਾ ਦੇਣਾ ਕੋਈ
ਓਏ ਬਾਈ, ਆਰਾਮ ਨਾਲ ਬੈਠਿਆ, ਤੈਨੂੰ ਆਥਣ ਕਰਾ ਦੇਣਗੇ ਇਹ ਇੱਥੇ, ਆਥਣ ਕਰਾ ਦੇਣਗੇ ਇੱਥੇ।
ਮੈਨੂੰ ਪਤਾ ਬਾਈ, ਮੈਨੂੰ ਪਤਾ ਯਾਰ, ਮੈਂ ਉਹ ਗੱਲ ਕਰਤੀ ਨਾ ਮੈਨੇ ਯਾਰ।
ਆਵੇ ਆਰਾਮ ਨਾਲ ਬੈਠੇ ਸਾਰੇ।
ਮੈਂ ਕਹਿੰਦਾ ਭਰਾਵਾ ਮੈਂ ਜਾਣਾ ਯਾਰ।
ਨਹੀਂ, ਗੱਲ ਤਾਂ ਬਾਈ ਐ ਆ ਵੀ ਹੋਰ ਵੀ ਕਿਸੇ ਪਾਸੇ ਟਾਈਮ ਦਿੱਤਾ ਹੁੰਦਾ ਕਿਸੇ ਬੰਦੇ ਨੂੰ ਹਨਾ, ਵੀ ਇਹ ਤਾਂ ਹੁਣ ਆਰਾਮ ਨਾਲ ਬੈਠੇ, ਟਾਈਮ ਕਿੰਨਾ ਹੋ ਗਿਆ? ਹੋਰ ਕਿਹਨੂੰ ਕਿਹਨੂੰ ਬਾਈ ਟਾਈਮ ਦਿੱਤਾ ਹੋਇਆ ਤੂੰ?
ਮੈਂ ਸਰੋਂ ਕੱਢਣ ਜਾਣਾ ਵੀਰੇ ਯਾਰ।
ਸਰੋਂ ਕੱਢਣ ਜਾਣਾਗਾ ਤੇ ਇਹ ਆਰਾਮ ਨਾਲ ਬੈਠੇ ਹੈਗੇ। ਤੂੰ ਕਹੇ ਨਾ ਬਾਈ ਇਹਨਾਂ ਨੂੰ ਮਾੜਾ ਜਿਹਾ।
ਤੋਰ ਤਾਂ ਫੇਰ ਹੀ ਆ ਯਾਰ।
ਚਲੋ ਬਹੁਤ ਦਮ ਲੈ ਲਿਆ।
ਦਮ ਨੂੰ ਭੈਣ ਦਾ ਇੰਨਾ ਕਿੰਨਾ ਕੁ ਯਾਰ, ਆ ਜਾਓ ਬਈ ਬਣ ਕੇ ਯਾਰ, ਮੈਂ ਨਹੀਂ ਤੇ ਵਗ ਜੂੰਗਾ ਯਾਰ।
ਕਾਹਨੂੰ ਭਜਾਉਣਾ ਬਿੱਟੂ ਏ।
ਐਵੇਂ ਵਿਚਾਰੇ ਹੜੰਬੇ ਵਾਲੇ ਨੂੰ ਤੰਗ ਕਰੀ ਜਾਂਦੇ ਹੈਗੇ। ਉਹ ਬੈਠਾ ਬਾਈ ਤਾਂ ਪੀ ਲਿਆ ਉਹ ਬਾਈ, ਹੁਣ ਤਾਂ ਪਾਣੀ ਧਾਣੀ ਪੀ ਲਿਆ ਸਭ ਨੇ ਯਾਰ, ਥੋੜਾ ਹੀ ਰਹਿ ਗਿਆ ਜੇ ਖਿੱਚ ਦੇਣ ਕੰਮ ਹਨਾ। ਆ ਜਾ ਮੁੰਡਿਓ, ਆ ਜਾ ਹੁਣ। ਬਾਈ ਨੇ ਤਾਂ ਦੱਸਤਾ ਸਾਰਾ ਕੁਝ ਵੀ ਇੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ।
ਉਹ ਆ ਜਾ ਭਾਈ ਬਣ ਕੇ, ਪੱਠਾ ਡਾਂਗਾ ਮੇਰਾ ਪਿਓ, ਆ ਜਾਓ ਯਾਰ, ਮੈਨੂੰ ਕਿਉਂ ਬਰਬਾਦ ਕਰਦੇ ਹੋ? ਉਹਨਾਂ ਨੂੰ ਤਾਂ ਕੱਢ ਦਾਂਗੇ ਬਾਈ ਬਣ ਕੇ।
20 ਮਿੰਟਾਂ ਦਾ ਕੰਮ ਆ ਹੁਣ ਤਾਂ, ਆ ਜਾਓ, ਆ ਜਾਓ, ਕਰਾ ਲੱਗ ਜਾਓ। ਕੋਈ ਚਾਹ ਹੁਣ ਬਾਅਦ ਚ ਹੀ ਪੀਵਾਂਗੇ।
ਹਾਂ।
ਜੇ ਹੁਣ ਉਹ ਆ, ਆਪਾਂ ਚਾਰ ਭਰੀਆਂ ਕੱਢ ਕੇ ਫੇਰ ਖਾਂ ਚਾਹ ਪੀ ਲਓ, ਆਏ ਸੀ ਨਾਲ 10 ਮਿੰਟ ਸਾਹ ਆਜੂ ਨਾ ਚਾਹ ਪੀ ਲਾਂਗੇ।
ਬਾਈ ਬਾਅਦ ਚ ਕੱਢਦਾ ਯਾਰ, ਕੋਈ ਨਾ ਬਾਈ।
ਮੁੜਿਆ ਆਇਆ ਉਹ, ਫੋਨ ਕਰ ਲਿਆ ਉਹਨੂੰ, ਪੱਠੇ ਟੱਪਿਆ ਆ।
ਨਹੀਂ ਨਹੀਂ, ਹਲੇ ਕਿੱਥੋਂ ਆ ਗਿਆ ਯਾਰ?
ਬਾਪੂ ਤੁਰ ਪਿਆ ਘਰੋਂ ਹੁਣ?
ਹਜੇ ਬਾਈ ਉਹ ਪਿੰਡੋਂ ਚਾਹ ਲੈਣ ਗਿਆ ਜੀ, ਹੁਣੇ ਕਿੱਥੋਂ ਮੁੜਿਆ ਆਊਗਾ?
ਤੁਰ ਪਿਆ। ਨਹੀਂ, ਇਹ ਹੋ ਗਏ 20 ਮਿੰਟ।
ਉਹ ਨਹੀਂ ਆਇਆ ਬਾਈ, ਮੈਨੂੰ ਪਤਾ ਨਹੀਂ ਆਇਆ ਯਾਰ।
ਓਏ ਹੋ ਗਏ 20-25 ਮਿੰਟ ਬਾਈ, ਤਾਂ ਆਂਦੇ ਸੀ ਵੀ ਹੁਣ ਹਟਦੇ ਨਹੀਂ ਜਦੋਂ ਮਰਜ਼ੀ ਚਾਹ ਪੀ ਲਾਂਗੇ।
ਗਾਂ ਬਾਈ ਅਗਲੇ ਨੇ ਕਿਸੇ ਸਾਈ ਫੜੀ ਬੜਾ ਸਰੋਂ ਕੱਢਣੀ ਆ, ਲੋਕ ਕਿਹੜਾ ਸਰੋਂ ਕੱਢਣੀ ਆ, ਕਿਸੇ ਦੀ ਮਜਬੂਰੀ ਸਮਝਿਆ ਕਰੋ ਯਾਰ ਤੁਸੀਂ, ਫੇਰ ਉਹੀ ਗੱਲ ਆ।
ਓਏ ਕੋਈ ਨਹੀਂ, ਆਪਣਾ ਹੀ ਬੰਦਾ ਓਏ, ਆਪਣਾ ਹੀ ਬੰਦਾ ਕਰ। ਅੱਜ ਕੱਲ ਹੜੰਬੇ ਵਾਲਾ ਥੋੜੇ ਬੰਦੇ ਕੱਢਦੇ ਉਹਨਾਂ ਚੋਂ ਆਪਾਂ।
ਆਏ ਨਹੀਂ ਰੰਗ ਤੇਰੀ ਯਾਰ।
ਹਾਂ, ਤੂੜੀ ਤਾਂ ਹੜੰਬੇ ਦੀ ਵਧੀਆ ਆਉਂਦੀ ਆ, ਪਸ਼ੂ ਬਿਮਾਰ ਨਹੀਂ ਹੁੰਦੇ ਨਾਲੇ।
ਕਣਕ ਦੀ ਸਫਾਈ ਦੇਖ। ਉਹ ਆ ਜਾ ਵੀਰ ਬਣ ਕੇ ਯਾਰ। ਮੈਨੂੰ ਤਾਂ ਬਰਬਾਦ ਕਰੀ ਜਾਂਦੇ ਆ।
ਹਾਂ, ਟਾਈਮ ਖਰਾਬ ਕਰੀ ਜਾਂਦੇ ਐਵੇਂ ਬੈਠੇ।
ਜਾਨਾ ਭੈਣ ਦੀ ਲੰਗਣਾ ਨਾ।
ਨਹੀਂ ਨਹੀਂ, ਜਾਣਾ ਨਹੀਂਗਾ, ਆਉਂਦੇ ਆ, ਆਉਂਦੇ ਆ ਬਾਈ, ਆਉਂਦੇ ਆ।
ਨਹੀਂ ਯਾਰ।
ਉਹ ਬਾਈ ਜਾਂਦਾ, ਤੁਸੀਂ ਆ ਜਾਓ ਨਾ ਯਾਰ। ਉਹ ਆ ਗਏ, ਆ ਗਏ, ਚੱਲ ਆ ਗਏ।
ਚਾਹ ਥੋੜਾ ਜਿਹਾ ਲੈਣ ਗਿਆ ਜਗਾੜ।
ਕੀ ਹੋ ਗਿਆ ਬਾਈ?
ਇੰਨਾ ਹੋ ਕਿਸ ਤੋਂ ਕਢਾ ਲਓ ਬਾਈ।
ਆਉਂਦੇ ਆ, ਆਉਂਦੇ ਆ, ਆ ਜਾਓ।
ਨਹੀਂ ਬਾਈ, ਟਾਈਮ ਬਰਬਾਦ ਹੁੰਦਾ, ਮੈਨੂੰ ਸਰੋਂ ਦਾ ਫੋਨ ਆਈ ਜਾਂਦਾ ਯਾਰ, ਮੈਂ ਇੰਨਾ ਟਾਈਮ ਨਹੀਂ।
ਉਹ ਟੋਕੇ ਕਾਹਨੂੰ, ਉਹ ਤਾਂ ਖੁੱਲੀ ਜਾਂਦਾ, ਕੀ ਹੁੰਦਾ ਹੈਗਾ ਜਗਾੜਮੈਂਟ ਜਾਂ ਯਾਰ। ਆਉਂਦੇ ਆਉਂਦੇ ਤੁਰ ਪਏ, ਉਹ ਆ ਗਏ, ਉਹ ਆ ਗਏ, ਦੇਖ ਤਾਂ ਲੈ, ਉਹ ਆ ਗਏ, ਉਹ ਆ ਗਏ, ਨਾ ਖੋਲ, ਉਹ ਆ ਗਏ, ਆ ਗਏ, ਆ ਗਏ, ਉਹ ਤੁਰੇ ਆਉਂਦੇ ਆ। ਕੱਸ ਦੇ, ਕੱਸ ਦੇ, ਚੱਲ। ਉਹ ਨਾ ਖੋਲ ਬਾਈ, ਆ ਗਏ। ਐ ਕਾਹਨੂੰ ਗੁੱਸਾ ਕਾਹਨੂੰ ਕਰਦਾ ਯਾਰ, ਹੁਣ ਕੱਢ ਦਾਂਗੇ, 10 ਮਿੰਟਾਂ ਦਾ ਕੰਮ ਆ। ਲੈ ਮੁੰਡੇ ਤਾਂ ਉਹ ਆ ਗਏ। ਤੂੰ ਕਿਹੜਾ ਟਰੈਕਟਰ ਸਟਾਰਟ ਕਰ, ਚੱਲ। ਮੰਨ ਗਿਆ, ਮੰਨ ਗਿਆ।
ਇੰਨਾ ਟਾਈਮ ਤਾਂ ਲਾਂਗਾ ਕੱਢ ਨਿਕਲ ਜਾਂਦਾ।
ਉਹ ਮੁੰਡੇ ਨਵੇਂ ਆ ਨਾ ਬਾਈ, ਕੰਮ ਵਾਲੇ ਥੱਕ ਜਾਂਦੇ ਹੈਗੇ। ਕੰਮ ਹੁਣ ਕੀਤਾ ਨਹੀਂ ਕਦੇ, ਕਿਹੜਾ ਖੁਰਾਕ ਖਾਧੀ ਇਹਨਾਂ ਨੇ।
ਯਾਰ ਆ ਬਾਈ ਯਾਰ, ਮੈਂ ਥੋੜਾ ਹੈਰਾਨ ਕਰੀ ਜਾਂਦਾ, ਕੀ ਪਤਾ ਯਾਰ।
ਆ ਜਾਓ, ਆ ਜਾਓ ਯਾਰ। ਆ ਗਏ, ਆ ਗਏ।
ਆ ਗਿਆ ਲੈ, ਸਿੱਟ ਕੇ ਤੇ ਲਾਂਗਾ ਲਿਆ ਕੇ ਭਰੀਆਂ।
ਨਹੀਂ ਤੂੰ ਰੁੱਗ ਵਧੀਆ ਲਾਉਣਾ ਨਾਟੇ। ਆ ਜਾਓ ਬਾਈ ਨੇ ਹੜੰਬਾ ਚਲਾਤਾ ਇੱਧਰ, ਕੱਲਾ ਕੁਲਦੀਪ ਲੱਗਿਆ ਪਿਆ ਗਾ, ਉਹ ਬੈਠੇ ਸਾਰੇ।
ਹਾਂ ਬਾਈ, ਆ ਗਿਆ, 15-20 ਮਿੰਟਾਂ ਚ ਆ ਗਿਆ, ਬਸ ਆ ਗਿਆ।
ਓਏ ਆ ਗਿਆ,
ਆ ਗਿਆ, ਆ ਗਿਆ, ਬਸ ਆ ਗਿਆ।
ਆ ਜਾਓ, ਇਹਨੇ ਉੱਡ ਜਾਣਾ ਬਾਈ।
ਬਾਈ ਹੁਣ ਚਾਹੁੰਦਾ।
ਓਏ ਆ ਗਏ।
ਓ ਚਲਾ ਦੇ ਬਾਈ, ਕੋਈ ਨਾ। ਬਾ ਹੁਣ ਸਾਰੇ ਆ ਗਏ, ਉਹ ਆ ਗਏ, ਸਾਰੇ ਆ ਗਏ, ਸਾਰੇ ਆ ਗਏ। ਐ ਨਾ ਕਰ ਯਾਰ, ਬਸ 10 ਮਿੰਟਾਂ ਦਾ ਕੰਮ ਹੈਗਾ।
ਉਹ ਖਾਲੀ ਚੱਲੂ ਮੇਰਾ ਪਿਓ, ਤੂੰ ਤਾਂ ਬੈਠਾ।
ਆ ਜਾ, ਆ ਜਾ ਬਾਈ ਬਣ ਕੇ, ਆ ਜਾ, ਆ ਜਾ, ਗੁੱਸਾ ਨਹੀਂ ਕਰੀਦਾ ਹੁੰਦਾ। ਆ ਜਾਓ ਆ।
ਮੈਂ ਵਿਹਲਾ ਥੋੜਾ, ਮੇਰੇ ਫੋਨ ਤੇ ਫੋਨ ਆਈ ਜਾਂਦੇ ਆ।
ਦੱਬ ਕੇ ਲਾਓ ਮਾੜਾ ਜਿਹਾ, ਰੁਕ। ਓ ਲਿਆ, ਲਿਆ। ਚੱਲ ਗੱਗੀ, ਮੈਂ ਚਕਾਉਣਾ ਭਰੀ ਇੱਕ ਅੱਧੀ ਤੈਨੂੰ। ਚੱਲ, ਚੱਲ। ਹਲਕਾ। ਸਟੋਰ ਤੇ ਤਾਂ ਸਾਰਾ ਦਿਨ ਏਸੀ 'ਚ ਰਹਿੰਦੇ ਆ, ਅੱਜ ਪਤਾ ਲੱਗਦਾ ਗਰਮੀ ਕਿੰਨੀ ਕੁ ਆ।
ਕਿੰਨਾ ਟੈਂਪਰੇਚਰ
ਹਾਂ, ਅੱਜ ਪਤਾ ਲੱਗਦਾ। ਤੇ ਆ ਬਾਈ ਕੰਮ ਥੋੜਾ ਹੀ ਰਹਿ ਗਿਆ ਬਸ, ਤੇ ਮੈਂ ਲੱਗ ਗਿਆ ਨਾਲ ਭਰੀਆਂ ਚਕਾਉਣ ਤੇ। ਸੁੱਖਾ ਉਹ ਬੈਠਾ ਮੌਜਾਂ ਨਾਲ ਟਰੈਕਟਰ ਤੇ, ਉਹ ਬੈਠਾ ਚੜ੍ਹਿਆ। ਕੁਲਦੀਪ ਵਰਗੇ ਭਰੀਆਂ ਚੱਕਦੇ ਆ ਤੇ ਮੈਂ ਚਕਾਉਣਾ ਭਰੀਆਂ। ਬਸ ਥੋੜਾ ਕੰਮ ਹੀ ਰਹਿ ਗਿਆ। ਹੈਂ? ਹੁਣ ਤਾਂ ਭਰੀਆਂ ਹੀ ਚਾਰ ਰਹਿ ਗਈਆਂ ਸੀ।
ਚਾਹ ਪੀਣੀ ਆ ਵੀਰੇ, ਚਾਹ ਦਾ ਟਾਈਮ ਹੋ ਗਿਆ।
ਓ ਯਾਰ ਬਾਈ ਨੇ ਫੇਰ ਜਾਣਾ, ਫੇਰ ਔਖਾ ਹੋਊਗਾ ਉਹ ਲੋਕੜਾ। ਚਾਰ ਕੁ ਰਹਿ ਗਈਆਂ ਸੀ, ਹੁਣ ਤਾਂ ਕੰਮ ਲੈ ਲਿਆ ਸੀਗਾ।
ਚਾਹ ਪੀ ਲਓ।
ਉਹ ਤੁਸੀਂ ਕੱਢਦਾ ਨੇ ਨਾ, ਭਰੀ ਤਾਂ ਦੂਰ ਰਹਿ ਗਈ ਸੀ।
ਭਰੀਆਂ ਦਾ ਵਾਲਾ ਕਈ ਨਾ ਦਾਮ ਲੈ ਲਓ ਯਾਰ। ਟਾਈਮ ਤੱਕ ਆ ਗਏ ਬਾਬੇ।
ਹੈ ਲੋਕੜ, ਕੱਦੀ ਵਾਲਾ ਪੱਠਾ ਚੀੜ ਕੱਢ ਗਿਆ ਹੂੰ ਹੜੰਬੇ ਤੇ।
ਪਾਣੀ ਨੂੰ ਤਾਂ ਜਾਂਦਾ ਸੀ।
ਪਾਣੀ ਨੂੰ ਤਾਂ ਜਾਂਦਾ ਸੀ ਟੋਟੜ, ਪਰ ਕੱਦੀ ਵਾਲਾ ਨਾ ਪੱਠਾ ਭੈਣ।
ਪੱਠਾ ਭੈੜਾ ਨਾ ਕਾਲਾ ਚਿੱਟਾ।
ਨਸਲ ਇੱਥੇ ਹੀ ਪਰਖੀ ਜਾਂਦੀ ਹੈ ਬਾਬਾ ਦੇ।
ਕਿਹਾ ਸੀਗਾ ਵੀ ਜੇ ਗੋਲੀ ਚੱਲ ਪਈ ਇਹਦੀ।
ਫੇਰ ਨਹੀਂ ਦਵਾਲਾ।
ਹਾਂ।
ਵਾਲੇ ਟਾਈਮ 'ਚ ਹੁਣ ਨਹੀਂ ਦਿਖਾਈ ਦਿੰਦਾ ਇਹ।
ਹੁਣ ਤਾਂ ਬਹਿੰਦਾ।